ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਨਾ ਭੈਣ ਭਰਾਵਾਂ ਦੇ ਮਤਲਬ ਯਾਰ ਮੈਨੂੰ ਫੋਨ ਵੀ ਆਏ, ਮੈਸੇਜ ਵੀ ਆਏ। ਉਹ ਕਹਿੰਦੇ ਕਿ ਵੀਰ ਜੀ, ਅਸੀਂ ਨਾ ਆਪਣਾ YouTube ਦੇ ਉੱਤੇ ਚੈਨਲ ਤਾਂ ਬਣਾ ਲਿਆ, ਕਈਆਂ ਨੇ ਵਲੋਗ ਦਾ ਚੈਨਲ ਵੀ ਬਣਾਇਆ ਵਾ, ਉਹ ਵਲੋਗ ਵਗੈਰਾ ਸ਼ੂਟ ਕਰਦੇ ਨੇ, ਬਟ ਉਹਨਾਂ ਨੂੰ ਇੱਕ ਚੀਜ਼ ਦੀ ਦਿੱਕਤ ਆਉਂਦੀ ਪਈ ਸੀਗੀ। ਉਹ ਕਹਿੰਦੇ ਕਿ ਵੀਰ ਜੀ, ਜਦੋਂ ਅਸੀਂ ਮਤਲਬ ਵੀ ਫੋਨ ਦੇ ਉੱਤੇ ਮਤਲਬ ਵੀ ਅਸੀਂ ਕੋਈ ਵੀਡੀਓ ਸ਼ੂਟ ਕਰਦੇ ਨਾ, ਉਹਦੇ ਪਿੱਛੇ ਜਿਹੜੀ ਆਵਾਜ਼ਾਂ ਆਉਂਦੀਆਂ ਨੇ, ਵੌਇਸ ਹੁੰਦੀ ਆ, ਉਹ ਬਹੁਤ ਜ਼ਿਆਦਾ ਹੁੰਦੀ ਆ ਤੇ ਜੋ ਅਸੀਂ ਬੋਲਦੇ ਆ ਉਹ ਕਲੀਅਰ ਨਹੀਂ ਸੁਣਾਈ ਦਿੰਦਾ ਹੈਗਾ। ਤੇ ਮਤਲਬ ਵੀ ਅਸੀਂ ਕੋਲਰ ਮਾਈਕ ਜਿਹੜਾ, ਜਿਵੇਂ ਦਾ ਤੁਸੀਂ ਇਹ ਦੇਖ ਸਕਦੇ ਹੋ, ਮੈਂ ਕੋਲਰ ਮਾਈਕ ਲਗਾਇਆ ਹੋਇਆ ਵਾ, ਵੀ ਅਸੀਂ ਕੋਲਰ ਮਾਈਕ ਕਿਹੜਾ ਲਈਏ ਵੀ ਘੱਟ ਬਜਟ ਦੇ ਵਿੱਚ ਹੋਵੇ, ਅਸੀਂ ਕਾਲਰ ਮਾਈਕ ਕਿਹੜਾ ਲਿਆ ਸਕਦੇ ਆ, ਜਾਂ ਫਿਰ ਸਾਨੂੰ ਮਤਲਬ wireless mic ਦੇ ਬਾਰੇ ਦੱਸੋ ਵੀ ਜਿਹੜਾ ਅਸੀਂ ਮਤਲਬ ਵੀ ਮੰਗਾ ਕੇ ਅਸੀਂ ਉਹਦੇ ਉੱਤੇ ਕੰਮ ਸ਼ੁਰੂ ਕਰ ਦਈਏ। ਤੇ ਕਈ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਆਉਂਦੇ ਨੇ ਹਨਾ, ਮਤਲਬ ਮਿਲਣ ਵਾਸਤੇ ਆਉਂਦੇ ਨੇ, ਆਪਣਾ YouTube channel ਵਗੈਰਾ ਬਣਾਉਂਦੇ ਨੇ, ਤੁਸੀਂ ਦੇਖੀ ਹੋਣੀ ਵੀਡੀਓ, ਉਹ ਵੀ ਮੈਨੂੰ ਪੁੱਛਦੇ ਕਿ ਵੀਰ ਜੀ, ਮਤਲਬ ਵੀ ਅਸੀਂ ਕੋਲਰ ਮਾਈਕ ਹੋ ਗਿਆ ਜਾਂ ਫਿਰ ਮਤਲਬ ਵੀ ਅਸੀਂ ਦੂਜਾ wireless mic ਹੋ ਗਿਆ, ਅਸੀਂ ਕਿਹੜਾ ਲਈਏ ਤੇ ਕਿਹੜਾ ਸਾਡੇ ਲਈ ਵਧੀਆ ਹੋਏਗਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਅਗਰ ਤੁਹਾਡਾ ਬਜਟ ਹੈਗਾ ਵਾ 4000 ਤੋਂ ਲੈ ਕੇ 5000 ਰੁਪਏ ਦੇ ਵਿੱਚ ਬਜਟ ਹੈਗਾ ਵਾ ਤੁਹਾਡਾ ਜੀ, ਤਾਂ ਮੈਂ ਤੁਹਾਨੂੰ ਇੱਕ ਇਹੋ ਜਿਹੇ ਕਾਲਰ ਮਾਈਕ ਦੇ ਬਾਰੇ ਦੱਸਾਂਗਾ ਜਿਹੜਾ ਵਾਇਰਲੈਸ ਆ ਤੇ ਬਹੁਤ ਵਧੀਆ ਵਾ। ਉਹ ਮੈਂ ਖੁਦ ਯੂਜ਼ ਕਰਦਾ, ਮੈਂ ਲਿਆ ਹੋਇਆ ਵਾ, ਮੈਨੂੰ 2 ਕੁ ਮਹੀਨੇ ਹੋ ਗਏ ਆ। ਮੇਰਾ ਨਾ ਇੱਕ YouTube channel ਆ, ਮੇਰਾ ਵਲੋਗ ਦਾ ਚੈਨਲ ਆ, ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੇ ਦਾਂਗਾ, ਤੁਸੀਂ ਉਹ ਜਾ ਕੇ ਦੇਖ ਲਓ। ਉਹ ਇਹਦੀ ਜਿਹੜੀ ਵੌਇਸ ਆ ਨਾ, ਬਹੁਤ ਬਹੁਤ ਜ਼ਿਆਦਾ ਵਧੀਆ ਵਾ। ਮੰਨ ਕੇ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਕੋਈ ਵੀਡੀਓ ਤੁਸੀਂ ਸ਼ੂਟ ਕਰਦੇ ਪਏ ਹੋ, ਤੁਸੀਂ ਕੋਈ ਵੀ ਵੀਡੀਓ ਸ਼ੂਟ ਕਰਦੇ ਪਏ ਹੋ, ਉੱਥੇ ਟਰੱਕ ਲੰਘਦੇ ਨੇ, ਬੱਸਾਂ ਲੰਘਦੀਆਂ ਨੇ, ਗੱਡੀਆਂ ਲੰਘਦੀਆਂ ਨੇ, ਹਨਾ, ਛਾਂ ਛਾਂ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਆ, ਤੇ ਇਹ ਜਿਹੜਾ ਮਾਈਕ ਆ ਉਹ ਚੀਜ਼ਾਂ ਨੂੰ ਕੈਪਚਰ ਨਹੀਂ ਕਰਦਾ ਹੈਗਾ। ਜੋ ਤੁਸੀਂ ਬੋਲੋਗੇ ਉਹ ਚੀਜ਼ ਨੂੰ ਕੈਪਚਰ ਕਰੇਗਾ। ਇਹ ਬਹੁਤ ਵਧੀਆ ਇਹ ਜਿਹੜਾ ਮਾਈਕ ਆ, ਕੋਲਰ ਵਾਲਾ ਮਾਈਕ ਆ ਜਿਹੜਾ, ਇਹ ਤੁਹਾਡੇ ਮਤਲਬ ਵੀ ਵਾਇਰਲੈਸ ਆ। ਇਹਦੀ ਜਿਹੜੀ ਜੇ ਆਪਾਂ ਗੱਲ ਕਰੀਏ ਕਿੰਨੀ ਦੂਰ ਤੋਂ ਗੱਲ ਕੈਚ ਕਰ ਲੈਂਦਾ, ਇਹ ਘੱਟੋ ਘੱਟ 300 ਤੋਂ 400 ਮੀਟਰ ਤੱਕ ਮਤਲਬ ਵੀ ਮੈਂ ਦੇਖਿਆ ਵਾ ਕਰਕੇ ਹਨਾ, ਇਹ 300 ਮੀਟਰ ਤੱਕ ਦਾ ਇਹਦਾ ਮੇਰੇ ਖਿਆਲ 'ਚ ਹੈਗਾ ਵਾ ਏਰੀਆ ਨਾ। ਮੈਂ 150-200 ਮੀਟਰ ਤੱਕ ਗੱਲ ਕਰਕੇ ਦੇਖਿਆ। ਜੇ ਆਪਾਂ ਗੱਲ ਕਰੀਏ ਇਹ ਇੱਦਾਂ ਹੋਊਗਾ, ਇਹਦੇ ਉੱਪਰਲਾ ਇੱਕ ਡੱਬਾ ਵੀ ਹੁੰਦਾ ਵਾ, ਉਹ ਹੁੰਦਾ, ਤੇ ਇੱਕ ਇਹ ਆ। ਇਹ ਮੈਂ ਤੁਹਾਨੂੰ ਦਿਖਾ ਦੇਣਾ ਖੋਲ ਕੇ, ਇਹ ਕੁਛ ਖੋਲ ਕੇ ਕੁਛ ਇੱਦਾਂ ਦਾ ਦੇਖਣ ਨੂੰ ਮਿਲੇਗਾ। ਦੇਖੋ ਜੀ, ਇਹਦੇ ਵਿੱਚ ਨਾ ਤਿੰਨ ਦਿੱਤੇ ਹੁੰਦੇ ਨੇ ਮਾਈਕ। ਦੇਖੋ, ਇੱਕ ਆਹ ਮਾਈਕ ਤੁਸੀਂ ਦੇਖ ਸਕਦੇ ਹੋ, ਇਹ ਲੱਗਿਆ ਹੁੰਦਾ ਵੀ ਜਿਹੜੀ ਤੁਸੀਂ ਕੁਛ ਬੋਲਦੇ ਹੋ ਇਹਦੇ ਨਾਲ ਨੋਇਸ ਆ ਜਿਹੜੀ ਤੁਹਾਡੀ ਇਹ ਕਲੀਅਰ ਹੁੰਦੀ ਆ, ਆਵਾਜ਼ ਜਿਹੜੀ ਤੁਹਾਡੀ ਇਹਦੇ ਨਾਲ ਆਵਾਜ਼ ਕਲੀਅਰ ਆਏਗੀ। ਇਹ ਹੋ ਗਿਆ ਇੱਕ, ਇੱਕ ਇਹਦੇ ਨਾਲ ਇਹ ਹੋ ਗਿਆ ਹਨਾ। ਇਹ ਉੱਪਰ ਉਤਾਰ ਵੀ ਦਿੱਤੇ ਜਾਂਦੇ ਆ, ਇਹ ਉੱਤਰ ਵੀ ਜਾਂਦੇ ਹੁੰਦੇ ਆ। ਇਹ ਮਾਈਕ ਆ, ਇਹ ਮਾਈਕ ਹੈਗੇ Digitek ਦੇ, Digitek company ਦੇ ਮਾਈਕ ਆ। ਇੱਕ ਆਹ ਹੁੰਦਾ ਵਾ ਮਤਲਬ ਵੀ ਇਹ ਰਿਸੀਵਰ ਹੁੰਦਾ ਵਾ। ਜੇ ਆਪਾਂ ਗੱਲ ਕਰੀਏ ਇਹ ਤਿੰਨ ਕਿਉਂ ਨੇ, ਦੇਖੋ ਮੰਨ ਕੇ ਚੱਲੋ ਇਹ ਰਿਸੀਵਰ ਆ ਜਿਹੜਾ ਜੀ, ਇਹ ਨਾ ਮਤਲਬ ਮੰਨ ਕੇ ਤੁਸੀਂ ਉਹਦੇ ਉੱਤੇ ਲੱਗ ਜਾਂਦਾ। ਜੇ ਮੰਨ ਲਓ ਹੁਣ ਮੈਂ ਆਪਣੀ ਵੀਡੀਓ ਕੈਮਰੇ 'ਤੇ ਸ਼ੂਟ ਕਰਦਾ ਪਿਆ, ਇਹ ਕੈਮਰੇ ਨਾਲ ਅਟੈਚ ਹੋ ਜਾਂਦਾ ਵਾ। ਕੈਮਰੇ ਨਾਲ ਅਟੈਚ ਹੋ ਕੇ ਆਹ ਜਿਹੜੇ ਦੋ ਨੇ ਜਿਹੜੇ ਇਹ ਤੁਹਾਡੇ ਦੋ ਨੇ ਜਿਹੜੇ ਹਨਾ, ਇਹ ਜਿਹੜੇ ਟਰਾਂਸਮੀਟਰ ਨੇ, ਇਹ ਦੋ ਨੇ ਜਿਹੜੇ ਤੁਹਾਡੇ, ਇਹ ਤੁਹਾਡੇ ਇੱਕ ਤਾਂ ਤੁਹਾਡੇ ਕੋਲਰ ਦੇ ਉੱਤੇ ਲੱਗ ਜਾਏਗਾ। ਇੱਕ ਮੰਨ ਕੇ ਚੱਲੋ ਤੁਸੀਂ ਕਿਸੇ ਨਾਲ ਗੱਲ ਕਰਦੇ ਪਏ ਹੋ, ਕੋਈ ਗੱਲ ਕਰਦੇ ਪਏ ਹੋ, ਇੱਕ ਤੁਸੀਂ ਉਹਦੇ ਨਾਲ ਲਗਾ ਸਕਦੇ ਹੋ, ਉਹਦੇ ਕੋਲਰ ਦੇ ਉੱਤੇ ਲਗਾ ਦਿਓ, ਇੱਕ ਤੁਸੀਂ ਆਪਣੇ ਕੋਲਰ ਦੇ ਉੱਤੇ ਲਗਾ ਲਓ। ਤੁਸੀਂ ਦੋਨੇ ਜਣੇ ਆਵਾਜ਼ ਕਰੀ ਚਲੋ, ਤੁਹਾਡੀ ਜਿਹੜੀ ਆਵਾਜ਼ ਆ ਸਾਰੀ ਇਸ ਦੇ ਜ਼ਰੀਏ ਤੁਹਾਡੇ ਫੋਨ ਦੇ ਉੱਤੇ ਵੀ ਰਿਕਾਰਡ ਹੋ ਜਾਏਗੀ, ਤੁਹਾਡੇ ਉਹਦੇ 'ਤੇ DSLR ਕੈਮਰੇ ਦੇ ਉੱਤੇ ਵੀ ਰਿਕਾਰਡ ਹੋ ਜਾਏਗੀ। ਹੁਣ ਜੇ ਆਪਾਂ ਗੱਲ ਕਰੀਏ ਇਹ ਕਿਹਦੇ ਕਿਹਦੇ ਨਾਲ ਅਟੈਚ ਹੋ ਜਾਂਦਾ, ਇਹ DSLR ਨਾਲ ਵੀ ਕੈਮਰੇ ਨਾਲ ਅਟੈਚ ਹੋ ਜਾਂਦਾ, ਕੋਈ ਵੀ DSLR camera ਹੋਵੇ ਉਹਦੇ ਨਾਲ ਅਟੈਚ ਹੋ ਜਾਂਦਾ।
ਹੁਣ ਤੁਸੀਂ ਕਹੋਗੇ ਵੀਰ ਜੀ ਸਾਡੇ ਕੋਲ ਮਤਲਬ ਵੀ DSLR camera ਤਾਂ ਹੈ ਨਹੀਂ, ਸਾਡੇ ਕੋਲ ਤਾਂ ਸਿਰਫ ਮੋਬਾਈਲ ਫੋਨ ਆ, ਤਾਂ ਤਾਂ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਇਹ ਮੋਬਾਈਲ ਫੋਨ ਨਾਲ ਵੀ ਅਟੈਚ ਹੋ ਜਾਂਦਾ ਵਾ। ਇਹਨਾਂ ਨੇ ਤਾਂ ਬਹੁਤ ਸਾਰੀਆਂ ਮਤਲਬ ਇੱਦਾਂ ਦੀਆਂ ਵਾਇਰਾਂ ਦਿੱਤੀਆਂ ਹੋਈਆਂ ਨੇ। ਆਹ ਦੇਖੋ, ਆਹ ਜਿਹੜੀ ਵਾਇਰ ਆ, ਤੁਸੀਂ ਇਹ ਵਾਇਰ ਲੈ ਕੇ ਤੁਸੀਂ ਆਪਣੇ ਫੋਨ ਨੂੰ ਲਾ ਸਕਦੇ ਹੋ। ਜਿੰਨਾ ਕੋਲ ਕਈ ਮੇਰੇ ਭੈਣ ਭਰਾਵਾਂ ਕੋਲ ਐਂਡਰੋਇਡ ਮੋਬਾਈਲ ਫੋਨ ਨੇ, ਉਹਨਾਂ ਕੋਲ ਸਿਰਫ C type ਆ, C type ਆ। ਤੁਸੀਂ ਕੀ ਕਰਨਾ ਵਾ, ਆਹ C type ਦੇ ਵਿੱਚ ਤੁਸੀਂ ਜਦੋਂ ਲਗਾਉਣਾ, ਆਹ ਟਰਾਂਸਮੀਟਰ ਕੱਢ ਕੇ ਤੁਸੀਂ ਇਹਨੂੰ ਇਹਦੇ ਨਾਲ ਲਗਾ ਦੇਣਾ। ਆਹ ਦੇਖੋ, ਇਹਦੇ ਨਾਲ ਲੱਗ ਗਿਆ ਜੀ। ਤੇ ਇਹ ਜਿਹੜੀ ਟਰਾਂਸਮੀਟਰ ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਤੇ ਲਗਾ ਦੇਣਾ ਬਸ। ਜਦੋਂ ਤੁਹਾਡਾ ਮੋਬਾਈਲ ਫੋਨ ਦੇ ਉੱਤੇ ਲੱਗ ਗਿਆ ਤਾਂ ਮਤਲਬ ਸਮਝ ਲਓ ਤੁਹਾਡੀ ਜਿਹੜੀ ਆਵਾਜ਼ ਆ ਉਹ ਰਿਕਾਰਡ ਹੋਣੀ ਸ਼ੁਰੂ ਹੋ ਜਾਏਗੀ। ਹੁਣ ਜੇ ਆਪਾਂ ਮੰਨ ਕੇ ਚੱਲੀਏ ਜਿਨ੍ਹਾਂ ਕੋਲ ਆਈਫੋਨ ਆ, ਇਹਨਾਂ ਨੇ ਆਈਫੋਨ ਵਾਸਤੇ ਵੀ ਦਿੱਤਾ ਹੋਇਆ। ਇਹਨਾਂ ਦੀ ਇਹਦੀ Digitek ਦੀ ਇੱਕ ਖਾਸੀਅਤ ਆ, ਇਹਨੇ ਆਈਫੋਨ ਵਾਸਤੇ ਵੀ ਦਿੱਤਾ ਹੋਇਆ ਵਾ, C type ਵਾਸਤੇ ਵੀ ਦਿੱਤਾ ਹੋਇਆ, ਆਈਫੋਨ ਵਾਸਤੇ ਵੀ ਦਿੱਤਾ ਹੋਇਆ ਵਾ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਆਈਫੋਨ ਦੀ ਦਿਖਾਉਣਾ। ਆਹ ਇਹਨਾਂ ਨੇ ਆਈਫੋਨ ਦੀ ਦਿੱਤੀ ਹੋਈ, ਆਈਫੋਨ ਦੀ ਵੀ ਸੇਮ ਹੀ ਲੱਗ ਜਾਣੀ ਹੈ ਦੋਵੇਂ ਦੀ ਲਗਾ ਕੇ, ਤੇ ਤੁਸੀਂ ਇੱਦਾਂ ਕਰ ਸਕਦੇ ਹੋ। ਹੁਣ ਜੇ ਆਪਾਂ ਗੱਲ ਕਰੀਏ, ਤੁਸੀਂ ਇਹਦੇ ਵਿੱਚ ਲਗਾ ਕੇ ਜੋ ਤੁਸੀਂ ਬੋਲ ਰਹੇ ਹੋ, ਮੰਨ ਕੇ ਚੱਲੋ ਕੋਈ ਮੇਰਾ ਭਰਾ ਮਤਲਬ ਵੀ ਵੀਡੀਓ ਤੁਹਾਡੀ ਸ਼ੂਟ ਕਰਦਾ ਪਿਆ ਵਾ, ਤੁਸੀਂ ਸੁਣ ਵੀ ਸਕਦੇ ਹੋ। ਤੁਸੀਂ ਇਹਦੇ ਵਿੱਚ ਲਗਾਉਣਾ, ਇਹ ਇਹਦੇ ਵਿੱਚ ਲੱਗ ਜਾਏਗਾ ਜੀ। ਇਹਦੇ 'ਚ ਲਗਾ ਕੇ ਤੁਸੀਂ ਇੱਦਾਂ ਇਹਦੇ 'ਚ ਇੱਥੇ ਲਗਾ ਕੇ, ਇਹਨਾਂ ਨੇ ਇੱਥੇ ਆਹ ਦੇਖੋ ਪੁਆਇੰਟ ਜਿਹਾ ਦਿੱਤਾ ਹੋਇਆ ਜੀ ਇੱਥੇ, ਤੁਸੀਂ ਆਹ ਪੁਆਇੰਟ ਦੇ ਉੱਤੇ ਲਗਾਓ ਤੇ ਲਗਾਉਣ ਤੋਂ ਬਾਅਦ ਤੁਸੀਂ ਆਪਣੇ ਕੰਨਾਂ 'ਤੇ ਲਾ ਲਓ। ਇਹ ਜੋ ਤੁਸੀਂ ਹੈੱਡਫੋਨ ਲਗਾ ਲਓਗੇ, ਜੋ ਵੀ ਬੰਦਾ ਬੋਲੇਗਾ ਤੁਹਾਨੂੰ ਸੁਣਾਈ ਦੇ ਜਾਏਗਾ ਵੀ ਉਹ ਦੂਜਾ ਜਿਹੜਾ ਬੰਦਾ ਬੋਲਦਾ ਪਿਆ ਵਾ ਵੀ ਉਹ ਸਹੀ ਬੋਲ ਰਿਹਾ ਕਿ ਨਹੀਂ ਬੋਲ ਰਿਹਾ। ਤੁਸੀਂ ਉਹ ਕਰ ਸਕਦੇ ਹੋ। ਹੋਰ ਜਿਹੜੀ ਇਹ ਤੋਂ ਸਭ ਤੋਂ ਵਧੀਆ ਮਤਲਬ ਮੇਨ ਆਪਸ਼ਨ ਦਿੱਤੀ ਹੋਈ ਆ ਇਹਦੇ ਵਿੱਚ ਨਾ, ਇਹਨਾਂ ਨੇ ਇੱਕ ਆਪਸ਼ਨ ਦਿੱਤੀ ਹੋਈ ਹੈ ਨੋਇਸ ਦੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇਹਦੇ ਉੱਤੇ ਲਿਖਿਆ ਹੋਇਆ ਇਕੋ। ਇਕੋ ਮਤਲਬ ਹੁੰਦਾ ਵਾ, ਮਤਲਬ ਵੀ ਮੰਨ ਕੇ ਚੱਲੋ ਤੁਸੀਂ ਬਾਹਰ ਜਿਹੜੀ ਆਵਾਜ਼ ਆ ਰਹੀ ਆ ਜਾਂ ਨਹੀਂ ਆ ਰਹੀ ਆ, ਨਹੀਂ ਲੋਕਾਂ ਦੀ ਸ਼ੋਂ ਸ਼ਾਂ ਦੀ ਆਵਾਜ਼ ਆ ਰਹੀ ਆ, ਤੁਸੀਂ ਉਹ ਬਟਨ ਪ੍ਰੈਸ ਕਰੋਗੇ, ਇੱਥੋਂ ਪ੍ਰੈਸ ਕਰੋਗੇ ਤੇ ਨਾਲ ਹੀ ਤੁਸੀਂ ਆਪਣਾ ਇੱਥੋਂ ਪ੍ਰੈਸ ਕਰ ਦੋਗੇ ਟਰਾਂਸਮੀਟਰ ਜਿਹੜਾ ਤੁਸੀਂ ਇੱਥੋਂ ਪ੍ਰੈਸ ਕਰੋਗੇ। ਜੇ ਤੁਸੀਂ ਇੱਥੋਂ ਪ੍ਰੈਸ ਕਰੋਗੇ ਤਾਂ ਜਿਹੜੀ ਉਹ ਨੋਇਸ ਆ ਜਿਹੜੀ ਆਉਂਦੀ ਆ ਇਕੋ ਵਾਲੀ ਆ ਜਿਹੜੀ, ਉਹ ਆਉਣੀ ਬੰਦ ਹੋ ਜਾਏਗੀ, ਇੱਕੋ ਨਹੀਂ ਆਏਗੀ। ਇਹਦੇ ਵਿੱਚ ਬਹੁਤ ਹੀ ਵਧੀਆ ਇਹਦਾ ਫਾਇਦਾ ਵਾ। ਇਹ ਮੋਬਾਈਲ ਫੋਨ ਨਾਲ ਵੀ ਲੱਗ ਜਾਂਦੀ ਆ ਤੇ ਆਈਫੋਨ ਨਾਲ ਵੀ ਇਹ ਅਟੈਚ ਹੋ ਜਾਂਦੀ ਆ। ਅਗਰ ਤੁਸੀਂ ਇਹ ਬਾਏ ਕਰਨਾ ਚਾਹੁੰਦੇ ਹੋ, ਜੇ ਤੁਹਾਡਾ ਬਜਟ ਹੈਗਾ ਜੀ 4-5 ਹਜ਼ਾਰ ਦਾ, ਇਹ ਔਨਲਾਈਨ ਮਿਲ ਜਾਂਦਾ ਵਾ ਤੁਹਾਨੂੰ 4100-4200 ਰੁਪਏ ਦਾ ਔਨਲਾਈਨ ਮਿਲੇਗਾ। ਜੇ ਤੁਸੀਂ ਇਹਨੂੰ ਆਫਲਾਈਨ ਲਵੋਗੇ ਜੀ, ਆਫਲਾਈਨ ਤੁਹਾਨੂੰ ਇਹ ਮਿਲੇਗਾ, ਇਹ ਤੁਹਾਨੂੰ 4500 5000 ਦੇ ਕਰੀਬ ਤੁਹਾਨੂੰ ਆਫਲਾਈਨ ਮਿਲੇਗਾ, ਅਗਰ ਤੁਸੀਂ ਕਿਸੇ ਦੁਕਾਨ ਦੇ ਉੱਤੋਂ ਮਤਲਬ ਵੀ ਤੁਸੀਂ ਇਹਨੂੰ ਪਰਚੇਸ ਕਰਦੇ ਹੋ। ਜੇ ਤੁਸੀਂ ਔਨਲਾਈਨ ਲਵੋਗੇ ਤੁਹਾਨੂੰ 4100 4200 ਰੁਪਏ ਤੱਕ ਮਿਲ ਜੇਗਾ। ਬਹੁਤ ਵਧੀਆ ਸੈੱਟ ਆ ਇਹ। ਇਹ ਤਿੰਨ ਚੀਜ਼ਾਂ ਦਾ ਸੈੱਟ ਆ, ਮੈਂ ਤੁਹਾਨੂੰ ਦਿਖਾ ਦੇਣਾ ਇਹਨੂੰ ਰੱਖ ਕੇ ਡੱਬੇ ਜਿਹੇ ਨੂੰ। ਆਹ ਦੇਖੋ, ਆਹ ਤਿੰਨ ਚੀਜ਼ਾਂ ਨੇ, ਇਹ ਤਿੰਨ ਚੀਜ਼ਾਂ ਨੇ, ਆਹ ਜਿਹੜੀ ਤਿੰਨ ਚੀਜ਼ਾਂ ਨੇ, ਆਹ ਜਿਹੜੀ ਇਹਦਾ ਇੱਕ ਮਾਈਕ ਇੱਥੇ ਲੱਗ ਜਾਂਦਾ ਵਾ, ਕੋਲਰ ਮਾਈਕ ਆਪਣਾ ਇੱਥੇ ਲੱਗ ਜਾਂਦਾ ਵਾ। ਜਿਹੜਾ ਆਹ ਟਰਾਂਸਮੀਟਰ ਆ ਜੀ, ਇਹ ਟਰਾਂਸਮੀਟਰ ਆ ਜਿਹੜਾ ਇਹ ਤੁਹਾਡੇ ਮੋਬਾਈਲ ਫੋਨ ਦੇ ਉੱਤੇ ਵੀ ਲੱਗ ਜਾਏਗਾ, ਤੁਹਾਡੇ DSLR ਕੈਮਰੇ ਉੱਤੇ ਵੀ ਲੱਗ ਜਾਏਗਾ। ਤੁਸੀਂ ਜਿੰਨੀ ਮਰਜ਼ੀ ਮਤਲਬ ਵੀ ਗੱਲ ਕਰ ਸਕਦੇ ਹੋ। ਜੇ ਆਪਾਂ ਇਹਦੀ ਗੱਲ ਕਰੀਏ ਬੈਟਰੀ ਬੈਕਅਪ ਦੀ, ਇਹਦਾ ਬੈਟਰੀ ਬੈਕਅਪ ਆ ਜਿਹੜਾ ਬਹੁਤ ਵਧੀਆ ਵਾ। ਇਹਦਾ 8-9 ਘੰਟੇ ਦਾ ਬੈਟਰੀ ਬੈਕਅਪ ਆ। ਇਹ ਸਿਰਫ 1 ਘੰਟੇ ਦੇ ਵਿੱਚ ਵਿੱਚ, 1 ਘੰਟੇ ਦੇ ਵਿੱਚ ਵਿੱਚ ਫੁੱਲ ਚਾਰਜ ਹੋ ਜਾਂਦੇ ਨੇ ਤਿੰਨੇ ਤਿੰਨੇ, 1 ਘੰਟੇ ਦੇ ਵਿੱਚ ਚਾਰਜ ਹੋ ਜਾਂਦੀਆਂ ਨੇ। ਚਾਰਜ ਹੋਣ ਤੋਂ ਬਾਅਦ ਇਹਦਾ 8 ਘੰਟੇ ਦਾ, ਤੁਸੀਂ 8 ਘੰਟੇ ਲਗਾਤਾਰ ਰਿਕਾਰਡਿੰਗ ਕਰ ਸਕਦੇ ਹੋ ਇਹਦੀ। ਇਹ ਬੈਟਰੀ ਲੋ ਹੁੰਦੀ ਨਹੀਂ ਇਹਦੀ, ਬਹੁਤ ਵਧੀਆ। ਮੈਂ ਇਹਦੇ ਨਾਲ ਪੋਡਕਾਸਟ ਵੀ ਸ਼ੁਰੂ ਕੀਤੇ ਆ ਹੁਣ, ਪੋਡਕਾਸਟ ਵੀ ਮੈਂ ਦੋ ਕੀਤੇ, ਬਹੁਤ ਜਲਦੀ ਮੈਂ ਲੈ ਕੇ ਆਵਾਂ। ਉਹ ਪੋਡਕਾਸਟ ਦੇ ਮੈਂ 2-2 ਘੰਟੇ ਦੇ ਪੋਡਕਾਸਟ ਕੀਤੇ ਆ ਲਗਾਤਾਰ, 2-2 3-3 45-45 ਮਿੰਟ ਦੇ, 40-40 ਮਿੰਟ ਦੇ ਮੈਂ 2-3 ਪੋਡਕਾਸਟ ਕੀਤੇ। ਉਹਨਾਂ ਨਾਲ ਵੀ ਮੈਂ ਇਹਨਾਂ ਨਾਲ ਹੀ ਕੀਤਾ, ਯਾਨੀ ਕਿ ਮੰਨ ਕੇ ਚੱਲੋ 4-5 ਘੰਟੇ ਦਾ ਮੈਂ ਇਹਨਾਂ ਨਾਲ ਪੋਡਕਾਸਟ ਕਰ ਚੁੱਕਿਆ ਵਾਂ। ਯਾਨੀ ਕਿ ਇਹਨਾਂ ਦਾ ਬੈਟਰੀ ਬੈਕਅਪ ਦੇਖਿਆ ਜਾਵੇ ਤਾਂ ਵੀ ਬਹੁਤ ਵਧੀਆ ਵਾ, ਅਗਰ ਜੇ ਦੇਖਿਆ ਜਾਵੇ ਨੋਇਸ ਪੱਖੋਂ ਦੇਖਿਆ ਜਾਵੇ ਉਹ ਵੀ ਬਹੁਤ ਵਧੀਆ ਤੇ ਘੱਟ ਬਜਟ ਦੇ ਵਿੱਚ ਆ। ਜੇ ਤੁਸੀਂ ਵੱਧ ਬਜਟ ਦੇ ਵਿੱਚ ਦੀ ਗੱਲ ਕਰੋਗੇ ਤਾਂ ਵੱਧ ਬਜਟ ਦੇ ਵਿੱਚ ਤਾਂ ਤੁਸੀਂ ਜਿੰਨੇ ਮਰਜ਼ੀ ਚੱਲ ਜਾਓ, 50,000 ਦੇ ਵੀ ਹੈਗੇ ਆ, ਲੱਖ ਰੁਪਏ ਦੇ ਵੀ ਹੈਗੇ ਆ। ਇਹ ਬਿਲਕੁਲ ਜੈਨੂਅਨ ਆਪਣੇ ਰੇਟ ਵਾਸਤੇ ਸਹੀ ਆ, 4000 ਤੋਂ 5000 ਦੇ ਵਿੱਚ ਵਿੱਚ ਆ। ਇਹ ਤੁਸੀਂ ਆਫਲਾਈਨ ਵੀ ਲੈ ਸਕਦੇ ਹੋ, ਆਨਲਾਈਨ ਵੀ ਲੈ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾਵਾਂ ਦਾ ਬਜਟ ਹੈਗਾ 4 ਤੋਂ ਲੈ ਕੇ 5000 ਰੁਪਏ ਤੱਕ ਹਨਾ, 4500 ਰੁਪਏ ਤੱਕ ਬਜਟ ਹੈਗਾ ਵਾ, ਉਹ ਆਨਲਾਈਨ ਇਹਨੂੰ ਖਰੀਦਣਾ ਚਾਹੁੰਦੇ ਨੇ ਤਾਂ ਇਹਦਾ ਮੈਂ ਲਿੰਕ ਥੱਲੇ ਨਾ, Amazon ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਉਸ ਲਿੰਕ 'ਤੇ ਜਾ ਕੇ ਤੁਸੀਂ ਇਹਨਾਂ ਦੋਵਾਂ ਨੂੰ ਤੁਸੀਂ ਪਰਚੇਸ ਕਰ ਸਕਦੇ ਹੋ। ਇਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਰਿਹਾ ਵਾਂ ਜੀ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਉਹ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਇਹਨਾਂ ਨੂੰ ਤੁਸੀਂ ਪਰਚੇਸ ਕਰ ਸਕਦੇ ਹੋ। ਬਹੁਤ ਵਧੀਆ ਇਹ ਨੇ, ਇਹ ਖੁਦ ਵੀ ਮੈਂ ਆਪ ਯੂਜ਼ ਕਰਦਾ ਪਿਆ ਵਾਂ। ਤੁਸੀਂ ਮੇਰੀ ਕਈ ਵੀਡੀਓ ਦੇਖੀ ਹੋਣੀ ਆ, ਮੈਂ ਇਹਦੇ ਵੀਡੀਓ ਵੀ ਜੋ ਆਪਣੇ Mr.Saroay ਦੇ ਵੀਡੀਓ ਪਾਉਂਦਾ ਵਾਂ, ਇਹਨਾਂ ਨਾਲ ਹੀ ਮੈਂ ਰਿਕਾਰਡ ਕੀਤੀਆਂ ਹੋਈਆਂ ਨੇ। ਇਹ ਮੈਨੂੰ ਲਿਆਂਦੇ ਨੂੰ ਮਹੀਨਾ ਹੋ ਗਿਆ, ਘੱਟੋ ਘੱਟ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਹੋਣਾ। ਇਹਦੀ ਮੈਂ ਤਾਂ ਨਹੀਂ ਵੀਡੀਓ ਬਣਾ ਕੇ ਪਾਈ ਹੈਗੀ। ਪਹਿਲਾਂ ਮੈਂ ਦੇਖਿਆ ਸੀ ਵੀ ਯਾਰ ਪਹਿਲਾਂ ਮੈਂ ਚੀਜ਼ ਨੂੰ ਚੈੱਕ ਕਰਾਂ ਵੀ ਇਹ ਸਹੀ ਹੈਗੀ ਹੈ ਕਿ ਨਹੀਂ। ਮੈਂ ਲਿਆਉਣ ਸਾਰ ਇਹਦੀ ਤੇ ਵੀਡੀਓ ਬਣਾਦਾ, ਤੁਸੀਂ ਖਰੀਦ ਲਓ, ਬਟ ਉਹ ਚੀਜ਼ ਸਹੀ ਨਾ ਹੋਵੇ ਤੁਸੀਂ ਮੈਨੂੰ ਵੀ ਗਾਲਾਂ ਕੱਢੋਗੇ ਬਾਅਦ ਚੋਂ। ਸੋ ਮੈਂ ਸੋਚਿਆ ਪਹਿਲਾਂ ਮੈਂ ਆਪ ਖੁਦ ਇਹਨੂੰ ਯੂਜ਼ ਕਰਾਂਗਾ, ਯੂਜ਼ ਕਰਕੇ ਦੇਖਾਂਗਾ ਇਹਦੀ ਵੋਇਸ ਜਿਹੜੀ ਆ ਉਹ ਕਿੱਦਾਂ ਦੀ ਆਉਂਦੀ ਆ, ਫਿਰ ਇਹਦੇ ਮੈਂ ਵੀਡੀਓ ਬਣਾਵਾਂਗਾ। ਸੋ ਇਹਦਾ ਮੇਰਾ ਜਿਹੜਾ ਐਕਸਪੀਰੀਅੰਸ ਆ ਬਹੁਤ ਵਧੀਆ ਵਾ, ਮੈਂ ਕਹੂੰਗਾ ਤੁਸੀਂ ਅੱਖਾਂ ਬੰਦ ਕਰਕੇ ਲੈ ਲਓ, ਇਹ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਏਗਾ। ਅਗਰ ਤੁਸੀਂ ਮਤਲਬ ਵੀ ਫੇਸ ਵਾਲਾ ਤੁਸੀਂ ਮਤਲਬ ਵੀ ਵੀਡੀਓ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਆਪਣਾ ਫੇਸਲੈਸ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਵੀ ਸਾਡਾ ਫੇਸ ਨਾ ਹੋਵੇ ਪਰ ਜਿਹੜੀ ਵੋਇਸ ਆ, ਦੇਖੋ ਤੁਸੀਂ ਕੋਈ ਵੀ ਵੀਡੀਓ ਬਣਾਉਣੀ ਆ ਨਾ, ਉਹਦੀ ਜਿਹੜੀ ਵੋਇਸ ਆ, ਵੋਇਸ ਆਉਣੀ ਵਧੀਆ ਬਹੁਤ ਜ਼ਰੂਰੀ ਆ। ਜਿੰਨੀ ਤੁਹਾਡੀ ਕਲੀਅਰ ਵੋਇਸ ਹੋਏਗੀ, ਤੁਹਾਡਾ ਚੈਨਲ ਆ ਜਿਹੜਾ ਉਨੀ ਜ਼ਿਆਦਾ ਵਾਇਰਲ ਹੋਵੇਗਾ ਤੇ ਤੁਸੀਂ ਉਨਾ ਜ਼ਿਆਦਾ ਤੁਹਾਡਾ ਚੈਨਲ ਗਰੋ ਹੋਏਗਾ। ਸੋ ਇਸ ਕਰਕੇ ਤੁਸੀਂ ਇਸ ਮਾਈਕ ਦੀ ਵਰਤੋਂ ਕਰੋ ਹੀ ਕਰੋ। ਅਗਰ ਤੁਹਾਡਾ ਵਲੋਗ ਦਾ ਚੈਨਲ ਆ, ਤੁਸੀਂ ਵਲੋਗ ਦੀ ਵੀਡੀਓ ਸ਼ੂਟ ਕਰਦੇ ਹੋ ਤਾਂ ਵੀ ਤੁਹਾਨੂੰ ਇਹ ਮਾਈਕ ਦੀ ਲੋੜ ਪਏਗੀ ਪਏਗੀ। ਅਗਰ ਤੁਸੀਂ ਸਟੱਡੀ ਦੇ ਰਿਗਾਰਡਿੰਗ ਕੋਈ ਚੈਨਲ ਆ ਜਾਂ ਹਿਸਟਰੀ ਦੇ ਰਿਗਾਰਡਿੰਗ ਕੋਈ ਚੈਨਲ ਆ ਜਾਂ ਮੋਟੀਵੇਸ਼ਨ ਚੈਨਲ ਆ, ਤਾਂ ਵੀ ਤੁਹਾਨੂੰ ਇਹਦੀ ਲੋੜ ਆ ਜਿਹੜੀ ਰਿਕਾਰਡਿੰਗ ਮਾਈਕਾਂ ਦੀ ਲੋੜ ਪਵੇਗੀ ਹੀ ਪਵੇਗੀ। ਚਾਹੇ ਤੁਸੀਂ ਪੋਡਕਾਸਟ ਸ਼ੁਰੂ ਕੀਤਾ ਤਾਂ ਵੀ ਤੁਹਾਨੂੰ ਇਹਨਾਂ ਦੀ ਲੋੜ ਪਵੇਗੀ ਹੀ ਪਵੇਗੀ। ਸੋ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਤੁਸੀਂ ਆਨਲਾਈਨ ਬਾਏ ਕਰ ਲਓ, 2 ਤੋਂ 3 ਦਿਨ ਦੇ ਵਿੱਚ ਵਿੱਚ ਤੁਹਾਡੇ ਘਰ ਦੇ ਵਿੱਚ ਆ ਜਾਣਗੇ। ਅਗਰ ਤੁਸੀਂ ਆਫਲਾਈਨ ਲਿਆਉਂਗੇ ਤਾਂ ਆਫਲਾਈਨ ਤੁਹਾਨੂੰ 500-700 ਰੁਪਏ ਦੇ ਮਹਿੰਗੇ ਪੈਣਗੇ। ਅਗਰ ਤੁਸੀਂ ਆਨਲਾਈਨ ਲਵੋਗੇ, ਆਨਲਾਈਨ ਤੁਹਾਨੂੰ ਸਿਰਫ ਇਹ 4100-4200 ਰੁਪਏ ਦੇ ਪੈਣੇ ਆ। ਇਹਦਾ ਲਿੰਕ ਮੈਂ ਜਿਹੜਾ ਆਨਲਾਈਨ ਦਾ Amazon ਦਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉਸ ਲਿੰਕ 'ਤੇ ਕਲਿੱਕ ਕਰਕੇ ਇਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ। ਸੋ ਜਿਹੜੇ ਮੇਰੇ ਭੈਣ ਭਰਾ ਇਹ ਬਾਏ ਕਰਨਗੇ, ਪਲੀਜ਼ ਮੈਨੂੰ ਦੱਸਿਓ ਕਿੰਨੇ ਕਿੰਨੇ ਇਹ ਬਾਏ ਕਰ ਲਿਆ ਤੇ ਇਹਦੀ ਕਿੱਦਾਂ ਦੀ ਤੁਹਾਨੂੰ ਕੁਆਲਿਟੀ ਲੱਗੀ ਹੈ ਇਹਦੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।